ਉਹ ਅਸੀਂ ਮਿੱਟੀ ਦੇ ਵਿੱਚ ਰਹਿੰਦੇ ਆ, ਤੈਨੂੰ Mitti to alrgy ਨੀ। ਸਾਡੀ ਹੋਣਾ ਨਾ ਹੋਣਾ ਇਹ ਤਾਂ ਤੇਰੀ ਹੀ ਐ ਮਰਜ਼ੀ। ਆ ਪਾਣੀ ਇੱਥੇ ਤੱਕ ਪਹੁੰਚਣ ਤੇ ਤਾਂ ਮਜ਼ਾਕ ਹੀ ਕਰੀ ਐ। ਅੱਜ ਆ ਨਵੀਂ ਕਹੀ ਲਈ ਐ, ਇਹ ਵਧੀਆ ਕਹੀ ਸਾਢੇ ਤਿੰਨ ਸੌ ਰੁਪਏ ਦੀ ਆਈ ਹੈ। ਅੱਜ ਪੌਦ ਨੂੰ ਪਾਣੀ ਲਾਉਂਦੇ ਸੀ, ਗਰਮ ਜਿਹਾ ਪਾਣੀ ਕੱਢਤਾ ਤੇ ਆਹ ਅੱਜ ਲਾਈਟ ਪਹਿਲਾਂ ਬਾਗੀ ਮੋਟਰ ਵਾਲੀ, ਤੇ ਕਿਸੇ ਨੇ ਕੱਸੀ ਦਾ ਪਾਣੀ ਛੱਡ ਰੱਖਿਆ ਸੀ ਉਧਰ, ਕਿਸੇ ਦੀ ਸ਼ਾਇਦ ਬਾਰੀ ਹੋਣੀ ਆ, ਤੇ ਫਿਰ ਹੁਣ ਥੋੜਾ ਥੋੜਾ ਕੱਸੀ ਦਾ ਪਾਣੀ ਛੱਡਿਆ ਹੋਇਆ ਹੈਗਾ, ਥੋੜਾ ਥੋੜਾ ਆਉਂਦਾ ਜੀ। ਆਹ ਦੇਖ ਲਓ ਕਿੰਨਾ ਕਿੰਨਾ ਕੁ ਪਾਣੀ ਆ, ਪਾਣੀ ਵੀ ਮਜ਼ਾਕ ਹੀ ਕਰ ਰਿਹਾ ਹੈ। ਵੈਸੇ ਜੇ ਕੱਸੀ ਦਾ ਪਾਣੀ ਲੱਗਿਆ ਕਰੇ, ਕੱਸੀ ਦਾ ਪਾਣੀ ਹੁੰਦਾ ਤਾਂ ਬਹੁਤ ਚੰਗਾ ਹੈ, ਫਸਲ ਲਈ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ ਕੱਸੀ ਦਾ ਪਾਣੀ। ਹੁਣ ਹਰ ਇੱਕ ਦੇ ਮੋਟਰਾਂ ਲੱਗੀਆਂ ਨੇ, ਆਲਾ ਕਹਿੰਦਾ ਯਾਰ ਕਿੱਥੇ ਪਾਣੀ ਛੱਡ ਕੇ ਆਵਾਂਗੇ ਹਨਾ, ਸੁੱਚ ਦੱਬੋ ਮੋਟਰ ਚਲਾਓ, ਪਰ ਕੱਸੀ ਦਾ ਪਾਣੀ ਚੰਗਾ ਹੁੰਦਾ ਬਾਰੀ। ਹੁਣ ਤਾਂ ਵਧੀਆ ਪੁੱਗਰਨ ਲੱਗ ਗਈ। ਆਹ ਵੇਖੋ ਉਰੋਂ ਉਰੋਂ ਇੰਨਾ ਪਾਣੀ ਜਾ ਰਿਹਾ। ਇੱਕ ਇਹ ਖਾਲ ਥੋੜਾ ਜਿਹਾ ਹੈਗਾ ਹੀ ਵੱਡਾ ਹੈਗਾ ਤਾਂ ਵੀ ਲੱਗਦਾ। ਐਂ ਕਰਦੇ ਆ ਥੋੜਾ ਜਿਹਾ ਪਾਣੀ ਦੇਖੀ ਜਾਓ, ਹੋਰ ਵਧਾ ਦਨੇ ਆ। ਸ਼ੁਕਰ ਹੈ ਪਹੁੰਚ ਹੀ ਗਿਆ ਪਾਣੀ। ਉੱਥੋਂ ਉਹ ਕੋਠੇ ਲਵੋਂ ਪਾਣੀ ਪਹੁੰਚਣ ਤੇ ਪੰਦਰਾਂ ਵੀਹ ਮਿੰਟ ਲੱਗ ਗਏ, ਇੰਨਾ ਘੱਟ ਪਾਣੀ ਹੈ ਕੱਸੀ ਦਾ। ਪਾਣੀ ਤਾਂ ਬਹੁਤ ਜ਼ਿਆਦਾ ਹੈ ਕਿਉਂਕਿ ਹੋਰ ਕਿਸੇ ਨੇ ਛੱਡ ਰੱਖਿਆ ਸੀ ਨਾ, ਤੇ ਉਹਦੇ ਕਰਕੇ ਘਟ ਗਿਆ। ਆ ਪਾਣੀ ਇੱਥੇ ਤੱਕ ਪਹੁੰਚਣ ਤੇ ਤਾਂ ਮਜ਼ਾਕ ਹੀ ਕਰੀ ਹੈ, ਅਸਲ ਤਾਂ ਹੁਣ ਜਾਣ ਲੱਗਿਆ ਪਾਣੀ। ਪਾਣੀ ਜਦੋਂ ਖਾਲ ਚੋਂ ਨਿਕਲ ਕੇ ਇੱਕ ਵਾਰੀ ਬਾਣ 'ਚ ਪਾਣੀ ਪਹੁੰਚ ਜੇ ਫੇਰ ਨਹੀਂ ਜ਼ਿਆਦਾ ਟਾਈਮ ਲੱਗਦਾ। ਆਹ ਦੇਖੋ ਹੁਣ ਸਾਰੇ ਦੋ ਚਾਰ ਮਿੰਟਾਂ 'ਚ ਪਾਣੀ ਕਿੱਥੇ ਗਿਆ। ਮੋਟਰ ਨਾਲ ਤਾਂ ਬਸ ਦਸ ਮਿੰਟਾਂ ਦਾ ਕੰਮ ਹੀ ਸੀ ਸਾਰਾ। ਹੋ ਅਸੀਂ ਮਿੱਟੀ ਦੇ ਵਿੱਚ ਰਹਿੰਦੇ ਆ, ਤੈਨੂੰ Mitti to alrgy ਨੀ। ਸਾਡੀ ਹੋਣਾ ਨਾ ਹੋਣਾ ਇਹ ਤਾਂ ਤੇਰੀ ਹੀ ਐ ਮਰਜ਼ੀ ਨੀ। ਸਾਡਾ ਤਾਂ ਇੱਕੋ ਇੱਕ ਬਿਜ਼ਨਸ ਅੜੀਏ ਨੀ, ਸੋਡੇ ਪਤਾ ਨੀ ਕਿੰਨੇ ਕੁ ਹੋਰ ਧੰਦੇ ਆ।
ਨੀ ਅਸੀਂ ਖੇਤੀ ਪੱਤੀ ਵਾਲੇ ਅੜੀਏ ਬੰਦੇ ਆਂ, ਨੀ ਅਸੀਂ ਖੇਤੀ ਪੱਤੀ ਵਾਲੇ ਅੜੀਏ ਬੰਦੇ ਆਂ। ਪਰ ਇੱਕ ਗੱਲ ਤਾਂ ਹੈਗੀ, ਦਿਲ ਦੇ ਮਾੜੇ ਨਹੀਂ, ਜੇ ਸਕਲੋਂ ਚੰਗੇ ਦਿਲੋਂ ਵੀ ਚੰਗੇ ਆਂ। ਨੀ ਅਸੀਂ ਖੇ।